ਹੈਲੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਅੱਜ ਸਵੇਰੇ ਜਲਦੀ ਜਲਦੀ ਉੱਠੀ। ਇੱਕ ਕੱਲ੍ਹ ਆਟੋ ਨੂੰ ਮੇਰਾ ਨਾ ਸਕੂਲ ਜਾਂਦੇ ਆਟੋ ਹਟ ਗਿਆ ਹੈ ਨਾ, ਅਤੇ ਇੱਥੇ ਨਾ ਹੋਰ ਲੋਕ ਬੜੇ ਹੈ ਨਾ ਚਪਟਾ ਚਪਟੀ ਵਾਲੇ, ਕਿਉਂਕਿ ਇੱਕ ਬੰਦਾ ਪੈਸੇ ਦਿੰਦਾ, ਸਮਝੋ ਥਾਊਸੈਂਡ ਦੇ ਰਿਹਾ ਅਤੇ ਦਸ ਜਣੇ ਹੋਰ ਲੱਗ ਗਏ ਆਟੋ ਨੂੰ, ਟੈਨ ਥਾਊਸੈਂਡ ਹੋ ਗਿਆ ਨਾ। ਇੱਕ ਥਾਊਸੈਂਡ ਟੈਨ ਥਾਊਸੈਂਡ ਦੇ ਮਾਰਜਨ ਨਾਲ ਕੁਛ ਵੀ ਨਹੀਂ ਹੁੰਦਾ। ਫਿਰ ਉਹ ਬੰਦੇ ਨੇ ਹਟਣਾ ਹੀ ਸੀਗਾ, ਚਲੋ ਛੱਡੋ, ਦਫਾ ਕਰੋ, ਆਟੋ ਹੈ ਨਾ, ਹੋਰ ਕੋਈ ਲੱਭ ਜੂਗਾ। ਅਤੇ ਜਾਈਦਾ ਹੀ ਆ ਰੋਜ਼, ਪੈਦਲ ਤਾਂ ਨਹੀਂ ਜਾਂਦੇ। ਅਤੇ ਬਾਕੀ ਸਕੂਲ ਗਈ, ਸਕੂਲ ਜਾ ਕੇ ਪੀਟੀਐਮ ਅਟੈਂਡ ਕੀਤਾ। ਕੋਲਡ ਖਾਂਸੀ ਰੇਸ਼ਾ ਬਹੁਤ ਹੋਇਆ ਸੀ। ਕੁਛ ਲੋਕ ਕੰਟਰੋਵਰਸੀ ਵਾਲੇ ਵੀ ਹੁੰਦੇ ਆ, ਜਾਣ ਬੁੱਝ ਕੇ ਬੱਚਿਆਂ ਨੂੰ ਮਗਰ ਪਵਾਉਂਦੇ ਆ। ਕੁਛ ਨਾ ਸਾਰਿਆਂ ਨੂੰ ਨਿਪਟ ਹੀ ਲਿਆ। ਫਿਰ ਉਸ ਤੋਂ ਬਾਅਦ ਘਰ ਆਈ, ਘਰ ਆ ਕੇ ਖਾਣਾ ਖਾਧਾ, ਫਿਰ ਟਿਊਸ਼ਨ ਪੜ੍ਹਾਈ। ਉਸ ਤੋਂ ਬਾਅਦ ਫਿਰ ਮੈਂ ਬਾਜ਼ਾਰ ਗਈ ਅਤੇ ਕੁਛ ਸਮਾਨ ਰਹਿੰਦਾ ਸੀ, ਉਹ ਲੈ ਕੇ ਆਈ। ਫਿਰ ਮੈਡੀਸਿਨ ਲੈ ਕੇ ਆਈ। ਇੱਦਾਂ ਹੀ ਰਾਸ਼ਨ ਪਾਣੀ ਲਿਆਂਦੇ ਆ, ਕਈ ਸਮਾਨ ਰਹਿੰਦੇ ਹੁੰਦੇ ਆ, ਉਹ ਲਿਆਉਣੇ। ਅਤੇ ਉਸ ਤੋਂ ਬਾਅਦ ਫਿਰ ਘਰ ਦਾ ਕੰਮ ਕਰਕੇ ਅਤੇ ਹੁਣ ਮੈਂ ਵਿਹਲੀ ਹੋ ਕੇ ਵੀਡੀਓ ਬਣਾਉਂਦੀ ਸੀ। ਵੀਡੀਓ ਬਣਾਉਣਾ ਵੀ ਇੱਕ ਕੰਮ ਹੁੰਦਾ, ਡੇਲੀ ਰੂਟੀਨ ਹੈ। ਜਿੱਦਾਂ ਮੈਂ ਜ਼ਿੰਦਗੀ ਦੱਸੀ ਕਿ ਇੱਦਾਂ ਇੱਦਾਂ ਕੰਮ ਹੁੰਦੇ ਆ, ਕਿਉਂਕਿ ਕਈ ਕਈ ਵਾਰੀ ਨਾ ਬੰਦਾ ਇੰਨੀ ਲਾਈਫ ਬੋਰ ਹੋ ਜਾਂਦੀ ਹੈ ਨਾ, ਬੰਦਾ ਇੱਕੋ ਜਿਹੇ ਕੰਮ, ਇੱਕੋ ਜਿਹੀ ਜ਼ਿੰਦਗੀ ਕਰੇ ਕੀ? Nothing serious. ਇੱਕ ਸਪੈਸ਼ਲ ਆਊਟਲੁੱਕ ਆਊਟਿੰਗ ਹੋਣੀ ਚਾਹੀਦੀ ਹੈ, ਪਰ ਹੋ ਨਹੀਂ ਨਾ ਪਾਉਂਦੀ।